ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸਮੁੱਚੇ ਅਕਾਲੀ ਦਲ ਵੱਲੋਂ ਜੋ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਚਾਹੇ ਡੀਜ਼ਲ ਲੰਗਰ ਲਾਏ ਨੇ, ਚਾਹੇ ਰਾਸ਼ਨ ਜਾ ਰਿਹਾ, ਚਾਹੇ ਪਸ਼ੂਆਂ ਦਾ ਚਾਰੇ ਦੀ ਸੇਵਾ ਲੱਗੀ ਹੋਈ ਆ, ਸੋ ਸਾਰੇ ਪੰਜਾਬ ਦੇ ਵਿੱਚੋਂ ਚੱਲ ਰਿਹਾ। ਆਪ ਪ੍ਰਧਾਨ ਜੀ ਇਕੱਲੇ ਇਕੱਲੇ ਹੜ੍ਹ ਪੀੜਤ ਏਰੀਏ 'ਚ ਪੈਸੇ ਵੀ ਦੇ ਰਹੇ ਨੇ, ਤੇਲ ਵੀ, ਹੋਰ ਦਵਾਈਆਂ ਜੋ ਜੋ ਲੋੜ ਆ, ਫੀਡ ਆ, ਸਾਰੀ ਪਹੁੰਚਾ ਰਹੇ ਨੇ। ਸੋ ਉਸੇ ਤਹਿਤ ਅੱਜ ਹਲਕੇ ਅਮਲੋਹ ਮੀਟਿੰਗ ਕੱਲ੍ਹ ਵੀ ਕੀਤੀ, ਅੱਜ ਮੀਟਿੰਗ ਕੀਤੀ ਆ ਤੇ ਜਿਹਦੇ ਵਿੱਚ ਸਾਰੀ ਸੰਗਤ ਨੇ ਫੈਸਲਾ ਕੀਤਾ ਕਿ ਇੱਥੋਂ ਅਸੀਂ ਪਸ਼ੂਆਂ ਦਾ ਚਾਰਾ ਭੇਜਾਂਗੇ ਆਉਣ ਟਰੱਕਾਂ ਦੇ ਰਾਹੀਂ। ਉਸ ਤੋਂ ਬਾਅਦ ਮੈਡੀਕਲ ਕੈਂਪ ਲਾਉਣੇ, ਲੋੜਵੰਦਾਂ ਨੂੰ ਮਦਦ ਕਰਨੀ ਉੱਥੇ ਜਾ ਕੇ, ਕੋਈ ਜਿਹੜੇ ਵੀ ਕੋਈ ਲੋੜ ਆ, ਖਾਸ ਕਰ ਮਤਲਬ ਪਾਣੀ ਉਤਰਨ ਤੋਂ ਬਾਅਦ ਦਵਾਈਆਂ ਦੀ ਬਹੁਤ ਲੋੜ ਪੈਣੀ ਆ। ਸੋ ਦਵਾਈਆਂ ਦੀ ਜਿੱਥੇ ਜਿੱਥੇ ਵੀ ਅਕਾਲੀ ਦਲ ਦੇ ਦੋ ਵੱਡੇ ਸੈਂਟਰ ਬਣੇ ਨੇ ਸੇਵਾ ਵਾਸਤੇ, ਇੱਕ ਹਰਿੰਦਰ ਪੈਲਸ ਜਲੰਧਰ ਪਠਾਨਕੋਟ ਰੋਡ ਦੇ ਉੱਪਰ, ਇੱਕ ਜੋ ਫੀਡ ਦੇਣੀ ਆ ਕਿਸੇ ਨੇ ਚਾਰ ਦੇਣਾ, ਪਸ਼ੂਆਂ ਚਾਰਾ ਦੇਣਾ, ਉਹ ਸੰਘਾ ਫਾਰਮ ਜਲੰਧਰ ਵਿਖੇ ਬਹੁਤ ਵੱਡਾ ਇੱਕ ਸਟੋਰ ਲਿਆ, ਉੱਥੇ ਸਟੋਰ ਆ ਉਹਨਾਂ ਦਾ, ਉੱਥੇ ਉਹਨੂੰ ਸਟੋਰ ਕਰਕੇ ਲੋੜਵੰਦਾਂ ਕੋਲ ਪਹੁੰਚਾਇਆ ਜਾਣਾ। ਸੋ ਮੈਂ ਸਮਝਦਾ ਕਿ ਜੇ ਰਾਸ਼ਨ ਪਹੁੰਚਾਉਣਾ ਤਾਂ ਸਹੀ ਟਿਕਾਣੇ 'ਤੇ ਪਹੁੰਚਾਇਆ ਜਾਵੇ ਤਾਂ ਕਿ ਲੋੜਵੰਦਾਂ ਤੱਕ ਪਹੁੰਚਿਆ ਜਾ ਸਕੇ। ਸੋ ਮੈਂ ਸਮਝਦਾ ਕਿ ਮੈਂ ਸਾਰੇ ਹਲਕੇ ਦੀ ਸੰਗਤ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਬਹੁਤ ਸਦਾ ਜਦੋਂ ਵੀ ਲੋੜ ਪਈ ਆ ਸ਼੍ਰੋਮਣੀ ਅਕਾਲੀ, ਜਦੋਂ ਵੀ ਪੰਜਾਬ ਨੂੰ ਲੋੜ ਪਈ ਆ, ਹਲਕੇ ਅਮਲੋਹ ਦੀ ਸੰਗਤ ਨੇ, ਆਗੂ ਸਾਹਿਬਾਨਾਂ ਨੇ ਡਟ ਕੇ ਉਹਦੀ ਮਦਦ ਕੀਤੀ ਹੈ। ਤੇ ਹੁਣ ਵੀ ਹੜ੍ਹ ਪੀੜਤ ਏਰੀਏ ਦੇ ਵਿੱਚ ਜਾ ਕੇ ਅਸੀਂ ਆਪ ਉਹ ਸਮਾਨ ਵੰਡ ਰਹੇ ਹਾਂ ਤੇ ਸਮਾਨ ਵੰਡਾਂਗੇ ਤਾਂ ਕਿ ਉਹ ਸਮਾਨ ਇਕੱਲੇ ਇਕੱਲੇ ਲੋੜਵੰਦ ਤੱਕ ਪਹੁੰਚਾਇਆ ਜਾ ਸਕੇ। ਸੋ ਮੈਂ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਤੇ ਬਹੁਤ ਵੱਡੀ ਮਾਇਕ ਸਹਾਇਤਾ ਕਰ ਰਹੇ ਨੇ। ਸੋ ਸਾਰੇ ਪੰਜਾਬ ਨੂੰ ਇਕਜੁੱਟ ਹੋ ਕੇ, ਇਕੱਠੇ ਹੋ ਕੇ ਇਹ ਜਿਹੜੀ ਕੁਦਰਤੀ ਆਫਤ ਆ, ਇਹਦੇ ਖਿਲਾਫ ਪੰਜਾਬ ਨੂੰ ਬਾਹਰ ਕੱਢਣਾ ਚਾਹੀਦਾ। ਤੇ ਆਪਾਂ ਅਰਦਾਸ ਬੇਨਤੀ ਵੀ ਕਰੀਏ, ਗੁਰੂ ਸਾਹਿਬ ਦੇ ਚਰਨਾਂ 'ਚ ਕਰ ਵੀ ਰਹੇ ਹਾਂ ਕਿ ਜਲਦੀ ਪੰਜਾਬ ਇਹਨਾਂ ਕੁਦਰਤੀ ਆਫਤਾਂ ਤੋਂ ਬਾਹਰ ਨਿਕਲ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਨਹੀਂ ਸਮਾਂ ਪ੍ਰੀਖਿਆ ਲੈਂਦਾ, ਪਤਾ ਨਹੀਂ ਬੜੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਵੱਡੇ ਵੱਡੇ ਇਤਿਹਾਸ ਦੇ ਵਿੱਚ ਆਪਣੇ ਆਈਆਂ ਨੇ, ਪਰ ਕੱਲ੍ਹ ਪੰਜਾਬ ਨੇ ਸਦਾ ਉਹਨਾਂ ਦੇ ਮੁਸੀਬਤਾਂ ਦਾ ਮੁਕਾਬਲਾ ਕਰਕੇ ਫਿਰ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਨੇ। ਸੋ ਹੜ੍ਹ ਪੀੜਤ ਵੀ ਮੈਂ ਸਮਝਦਾ ਏਰੀਏ ਦੇ ਵਿੱਚ ਆਪਣੇ ਪੈਰਾਂ 'ਤੇ ਖੜ੍ਹੇ ਹੋਣਗੇ ਤੇ ਮੁੜ ਪੰਜਾਬ ਤਰੱਕੀ ਵਾਲੇ ਪਾਸੇ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਲੋਹ ਹਲਕੇ ਦੇ ਵਿੱਚ ਗੁਰਪ੍ਰੀਤ ਸਿੰਘ ਰਾਜੂ ਖੰਨਾ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰ ਸਾਹਿਬਾਨ ਦੀ, ਸਮੂਹ ਲੀਡਰ ਸਾਹਿਬਾਨ ਦੀ ਮੀਟਿੰਗ ਹੋਈ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਬਹੁਤ ਵੱਡਾ ਫਲੱਡ ਆਇਆ, 12-13 ਜ਼ਿਲ੍ਹੇ ਜਿਹੜੇ ਹੈਗੇ ਨੇ ਪਾਣੀ ਤੋਂ ਪ੍ਰਭਾਵਿਤ ਹੋ ਗਏ, ਲੋਕ ਜਿਹੜੇ ਹੈਗੇ ਨੇ ਘਰੋਂ ਬੇਘਰ ਹੋ ਗਏ ਤੇ ਉਹਦੇ ਵਾਸਤੇ ਜਿਹੜੀ ਸਮੱਗਰੀ, ਰਾਹਤ ਸਮੱਗਰੀ ਹੈ, ਅਸੀਂ ਵੀ ਇੱਥੋਂ ਸਾਰੇ ਜਿਹੜੇ ਹੈਗੇ ਨੇ ਯੋਗਦਾਨ ਪਾ ਰਹੇ ਹਾਂ। 6-7 ਟਰੱਕ ਨੇ ਜਿਹੜੇ ਇੱਕ ਦੋ ਦਿਨ 'ਚ ਜਿਹੜੇ ਚਾਰੇ ਦੇ, ਫੀਡ ਦੇ ਜਾਂ ਦਵਾਈਆਂ ਦੇ ਜਾਂ ਹੋਰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਉਹਦਾ ਸਾਰੇ ਇਕੱਠੇ ਰਲ ਮਿਲ ਕੇ ਅਸੀਂ ਕੰਟਰੀਬਿਊਸ਼ਨ ਕਰਕੇ ਉੱਥੇ ਭੇਜ ਰਹੇ ਹਾਂ। ਤੇ ਜਿਹੜੇ ਦਾਨੀ ਸੱਜਣ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਰੇ ਹਲਕੇ ਦਾ ਧੰਨਵਾਦ ਕਰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਦਰ ਦਰ ਤੇ ਜਾ ਕੇ ਜਿਹੜੇ ਹੈਗੇ ਆ ਅਲਖ ਜਗਾ ਰਹੇ ਨੇ, ਫਿਰ ਰਹੇ ਨੇ ਔਰ ਜਿੱਥੇ ਜਿੱਥੇ ਵੀ ਜ਼ਰੂਰਤ ਆ ਉੱਥੇ ਉਹ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ ਉਹ ਲੋਕਾਂ ਨੂੰ ਜਾ ਕੇ ਦੇ ਰਹੇ ਨੇ। ਸੋ ਆਓ ਆਪਾਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜਿਹੜੀ ਇਹ ਬਿਪਤਾ ਹੈ ਇਹਦਾ ਮੁਕਾਬਲਾ ਕਰੀਏ ਤੇ ਜ਼ਰੂਰ ਆਪਾਂ ਜਿਹੜਾ ਹੈਗਾ ਇਸ ਤੋਂ ਨਿਕਲਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।